ਕੀ ਤੁਹਾਡਾ ਨਾਮ ਆ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ, ਇਹ ਕੀ ਘਟਨਾ ਹੋਈ ਜਿਹੜਾ ਭਰੂਣ ਮਿਲਿਆ, ਤੁਸੀਂ ਦੇਖਿਆ, ਕਦੋਂ ਕੁ ਦੇਖਿਆ?
ਇਹ ਭਾਜੀ ਹਰਪ੍ਰੀਤ ਸਿੰਘ ਮੇਰਾ ਨਾਮ ਹੈ, ਪਿੰਡ ਸਰਾਂਏ ਜੱਟਾਂ ਵਾ, ਸਨ of Jaswinder Singh. ਠੀਕ ਹੈ ਭਾਜੀ, ਅਸੀਂ ਜਾ ਰਹੇ ਸੀਗੇ ਦਰਬਾਰ ਤੇ ਪੀਰ ਬਾਬਾ ਝੰਗੀ ਵਾਲੇ ਦੇ। ਅਸੀਂ ਜਾ ਰਹੇ ਸੀਗੇ ਤੇ ਛੱਪੜ ਦੇ ਕੋਲੋਂ ਦੀ ਰਾਸਤਾ ਵਾ। ਅਸੀਂ ਛੱਪੜ ਦੇ ਵਿੱਚ ਦੇਖਿਆ ਨਵ ਜਾਮਿਆ ਬੱਚਾ ਕਿਸੇ ਨੇ ਸੁੱਟਿਆ ਹੋਇਆ ਵਾ। ਭਾਜੀ ਅਸੀਂ ਉਹਨੂੰ ਦੇਖਿਆ, ਹਿਲਾਇਆ ਤੇ ਉਹ ਪ੍ਰੋਪਰ ਬੱਚਾ ਹੀ ਸੀਗਾ। ਪਹਿਲਾਂ ਅਸੀਂ ਸਮਝੇ ਸੀਗੇ ਕਿ ਕੋਈ ਖਿਡੌਣਾ, ਕੋਈ ਗੁੱਡੀ ਵਗੈਰਾ ਵਾ, ਤੇ ਜਦੋਂ ਉਹਨੂੰ ਅਸੀਂ ਦੇਖਿਆ ਸੋਟੀ ਦੇ ਨਾਲ, ਡੰਡੇ ਨਾਲ ਹਿਲਾ ਕੇ, ਤੇ ਉਹ ਭਾਜੀ ਬੱਚੀ ਸੀਗੀ ਨਵਜਾਮੀ ਹੈ, ਕੋਈ ਹੋਊਗੀ ਦਸਾਂ ਬਾਰਾਂ ਦਿਨਾਂ ਦੀ, ਜ਼ਿਆਦਾ ਵੀ ਨਹੀਂ ਗੀ ਕੋਈ। ਤੇ ਕਿਸੇ ਨੇ ਭਾਜੀ ਬਹੁਤ ਮਾੜਾ ਕਰਮ ਕੀਤਾ ਵਾ ਇਹ ਸੁੱਟਿਆ ਜਿੱਦਾਂ। ਫਿਰ ਅਸੀਂ ਆਪਣੇ ਪਿੰਡ ਦੇ ਸਰਪੰਚ ਨੂੰ ਸੂਚਿਤ ਕੀਤਾ, ਉਹਨੂੰ ਸਾਰੀ ਗੱਲਬਾਤ ਦੱਸੀ ਵੀ ਇਦਾਂ ਕਰਕੇ। ਉਹ ਆਏ, ਉਹਨਾਂ ਨੇ ਸ਼ਹਿਰ ਥਾਣੇ ਫੋਨ ਕੀਤਾ, ਮੁਲਾਜ਼ਮ ਆਏ ਆ। ਹੁਣ ਕਾਰਵਾਈ ਉਹ ਕਰਨਗੇ ਵੀ ਇਹ ਕਿੱਦਾਂ, ਕੀ ਹਿਸਾਬ ਕਿਤਾਬ ਆ, ਕਿਹਨੇ ਇਹ ਕਰਮ ਕੀਤਾ। ਪਰ ਭਾਜੀ ਜਿਹਨੇ ਵੀ ਕੀਤਾ, ਮਾੜਾ ਕੰਮ ਕੀਤਾ ਇਹ ਬਹੁਤ ਜ਼ਿਆਦਾ।
ਕੀ ਤੁਹਾਡਾ ਨਾਮ ਆ, ਕਿੱਥੋਂ ਦੇ ਰਹਿਣ ਵਾਲੇ ਹੋ?
ਹਾਂਜੀ, ਸਤਿ ਸ੍ਰੀ ਅਕਾਲ ਜੀ। ਅਸੀਂ ਜੱਟਾਂ ਦੀ ਸਰਾਂ ਦੇ ਰਹਿਣ ਵਾਲੇ ਆ ਜੀ। ਸਾਡੇ ਪਿੰਡ ਛੱਪੜ ਦੇ ਉੱਤੇ ਅੱਜ ਕਿਸੇ ਨੇ ਇਦਾਂ ਦਾ ਕੰਮ ਕੀਤਾ ਆ ਵੀ ਜਿਹੜਾ ਸੋਚਿਆਂ ਵੀ ਡਰ ਲੱਗਦਾ ਹੈ ਜੀ। ਇੱਕ ਛੋਟੀ ਜੀ ਬੱਚੀ ਨੂੰ ਜਨਮ ਦੇ ਕੇ ਤੇ ਛੱਪੜ ਦੇ ਵਿੱਚ ਸਿੱਟਿਆ ਗਿਆ। ਇੰਨਾ ਜ਼ਿਆਦਾ ਘਟੀਆ ਕੰਮ ਆ ਜੀ, ਸਾਨੂੰ ਆਪਣੇ ਆਪ ਨੂੰ ਸ਼ਰਮ ਆਉਣ ਡਈ ਆ ਵੀ ਜਿਸ ਇਨਸਾਨ ਨੇ ਇਹ ਕੰਮ ਕੀਤਾ ਆ। ਕਈ ਲੋਕ ਆ, ਲੋਕੀ ਤਰਸਦੇ ਆ ਬੱਚਿਆਂ ਨੂੰ, ਠੀਕ ਹੈ ਜੀ, ਮੁੱਲ ਖਰੀਦਣ ਦਾ ਹੀ ਜਾਂਦੇ ਆ ਵੀ ਮਿਹਨਤਾਂ ਕਰਦੇ ਲੋਕਾਂ ਦੀ ਵੀ ਸਾਨੂੰ ਦੇ ਦਿਓ, ਤੇ ਪਰ ਇਹ ਕਿਸੇ ਨੇ ਇਦਾਂ ਦਾ ਕੰਮ ਕੀਤਾ ਵੀ ਜੰਮ ਕੇ ਤੇ ਪਾਣੀ ਦੇ ਵਿੱਚ ਛੱਪੜ ਦੇ ਵਿੱਚ ਸਿੱਟਿਆ ਹੋਇਆ ਸੀਗਾ ਜੀ। ਤੇ ਸਾਡੇ ਪਿੰਡ ਦੇ ਅਹ, ਮੁੰਡਾ ਮੇਰੇ ਨਾਲ ਆ, ਇਹ ਉਧਰ ਨੂੰ ਘੁੰਮਣ ਗਏ ਤੇ ਇਹਨਾਂ ਨੇ ਦੇਖਿਆ ਪਹਿਲਾਂ ਵੀ ਜਿੱਦਾਂ ਗੁੱਡਾ ਹੁੰਦਾ ਇਦਾਂ ਛੋਟੀ ਜੀ ਬੱਚੀ, ਤੇ ਉਦਾਂ ਹੀ ਵੀ ਯਾਨੀ ਕਿ ਜਿੱਦਾਂ ਨੰਗੇ ਪਿੰਡੇ ਇਦਾਂ ਵਿੱਚ ਪਾਣੀ ਦੇ ਸਿੱਟੀ ਹੋਈ ਸੀ। ਤੇ ਪਰ ਇਹ ਜਿਹਨੇ ਵੀ ਕੰਮ ਕੀਤਾ ਜੀ ਬਹੁਤ ਮਾੜਾ ਆ ਜੀ, ਯਾਨੀ ਕਿ ਜਿੱਦਾਂ ਤੇ ਉਹਨਾਂ ਨੂੰ ਇਹ ਕਰੀ ਪੌਣ ਛਾਣ ਕਰਕੇ ਪਤਾ ਲੱਗਣਾ ਚਾਹੀਦਾ ਜੀ ਕਿਹਨੇ ਘਟੀਆ ਕੰਮ ਕੀਤਾ ਹੈ ਜੀ, ਇਹ ਉਹਨੂੰ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ ਜੀ।
ਕੋਈ ਲੱਗਦਾ ਪਤਾ ਕਿ ਬੱਚੀ ਕਿੰਨੇ ਕੁ ਦਿਨਾਂ ਦੀ ਹੋਊ?
ਬੱਚੀ ਦਸਾਂ ਕੁ ਦਿਨਾਂ ਦੇ ਕਰੀਬ ਹੈ ਜੀ, ਇਦਾਂ ਜਾਣੀ ਕਿ ਜਿੱਦਾਂ।
ਵੀ ਜੰਮ ਕੇ ਜਿੱਦਾਂ ਅਹ, ਛੇਤੀ ਅਹ, ਦੋਵਾਂ ਚੌਹਾਂ ਦਿਨਾਂ ਦੇ ਬਾਅਦ ਹੀ ਜਾਣੀ ਕਿ ਜਿੱਦਾਂ ਸਿੱਟਤੀ ਹੈ।
ਪ੍ਰਸ਼ਾਸਨ ਕੋ ਕੀ ਮੰਗ ਕਰਨੀ ਚਾਹੀਦੀ?
ਪ੍ਰਸ਼ਾਸਨ ਤੋਂ ਮੰਗ ਇਹੋ ਹੀ ਆ ਵੀ ਜੋ ਵੀ ਕੀਤਾ ਹੈ, ਜਾਣੀ ਕਿ ਜਿੱਦਾਂ ਇਹ ਘਟੀਆ ਅਹ, ਕੰਮ ਕੀਤਾ ਗਿਆ ਜੀ, ਜਿਹਨੇ ਕੀਤਾ ਉਹਨੂੰ ਪੜਤਾਲ ਕਰਕੇ ਕਾਰਵਾਈ ਕੀਤੀ ਜਾਵੇ ਜਾਂ ਉਹਨੂੰ ਸਜ਼ਾ ਦਿੱਤੀ ਜਾਵੇ, ਉਹਨਾਂ ਨੂੰ ਦੱਸਿਆ ਜਾਵੇ ਉਹਨਾਂ ਨੂੰ।
ਬੰਦੇ ਤੇ ਪੜਤਾਲ ਕਰਕੇ ਕਾਰਵਾਈ
ਕੋਈ ਤੁਹਾਡੇ ਧਿਆਨ ਦੇ ਵਿੱਚ ਜਾਂ ਪਿੰਡ ਵਾਸੀ ਦੇ ਕਿਸੇ ਦੇ ਧਿਆਨ ਦੇ ਵਿੱਚ ਹੈਗਾ ਕਿ ਇਹ?
ਨਹੀਂ, ਇਦਾਂ ਤਾਂ ਨਹੀਂ ਜੀ, ਹੁਣ ਜਿੱਦਾਂ ਅਸੀਂ ਕਹਿ ਸਕਦੇ, ਉਹ ਤਾਂ ਸਾਨੂੰ ਤਾਂ ਰੱਬੀ ਅਹ, ਜਾਣੀ ਕਿ ਜਿੱਦਾਂ ਪਤਾ ਲੱਗਾ, ਦੇਖਿਆ ਤੇ ਅਹ, ਪਤਾ ਲੱਗ ਗਿਆ ਜੀ।
ਕੋਈ ਲੱਗਦਾ ਕੋਈ ਬਾਹਰੋਂ ਆ ਕੇ ਵੀ ਕੋਈ ਸੁੱਟ ਸਕਦਾ?
ਹਾਂਜੀ, ਕੋਈ ਕਰ ਸਕਦਾ ਬਾਹਰੋਂ ਆਣ ਕੇ ਵੀ।
ਸ਼ੈਤਾਨੀ ਕਿਸੇ ਨੇ ਕੀਤੀ ਹੋਵੇ ਬਾਹਰ, ਪਿੰਡ ਬਦਨਾਮ ਕਰਨ ਦਾ ਕਰਕੇ ਭਾਜੀ ਹੋ ਸਕਦਾ।
ਹਾਂਜੀ ਹਾਂਜੀ।
ਹਾਂਜੀ ਸਰ, ਇੱਥੇ ਇੱਕ ਪਿੰਡ ਸਰਾਂਏ ਜੱਟਾਂ ਜੋ ਭਰੂਣ ਮਿਲਿਆ ਵਾ ਛੱਪੜ ਦੇ ਵਿੱਚੋਂ, ਤੁਸੀਂ ਮੌਕੇ ਤੇ ਪਹੁੰਚੇ ਹੋ, ਕੀ ਜਾਂਚ ਸਾਹਮਣੇ ਆਈ?
ਹਾਂਜੀ, ਮੈਂ ਐਸਸੀ ਜੋਗਿੰਦਰ ਸਿੰਘ, ਥਾਣਾ ਸੁਲਤਾਨਪੁਰ ਲੋਧੀ। ਅੱਜ ਸਾਨੂੰ ਥਾਣੇ ਸੂਚਨਾ ਮਿਲੀ ਸੀ ਕਰੀਬ ਡੇਢ ਕੁ ਵਜੇ ਦੇ ਵੀ ਪਿੰਡ ਸਰਾਏ ਜੱਟਾਂ ਦੇ ਕੋਈ ਨਜ਼ਦੀਕ ਛੱਪੜ ਹੈਗਾ ਵਾ, ਉੱਥੋਂ ਕੋਈ ਭਰੂਣ ਮਿਲਿਆ ਆ। ਜਿਸ ਤੇ ਅਸੀਂ ਤੁਰੰਤ ਮੈਂ ਤਾਂ ਮੇਰੇ ਨਾਲ ਦੇ ਸਾਥੀ ਪੁਲਿਸ ਮੁਲਾਜ਼ਮ ਅਸੀਂ ਮੌਕੇ ਤੇ ਪੁੱਜੇ ਆ। ਪਿੰਡ ਦੀ ਪੰਚਾਇਤ ਜਿਹੜੇ ਆ ਉਸ ਵਾਰ ਵੀ ਹਾਜ਼ਰ ਆ। ਭਰੂਣ ਤੋਂ ਲੱਗਦਾ ਵੀ ਜਿੱਦਾਂ ਇਹ ਅਹ, ਲੜਕੀ ਆ ਜੀ, ਬੱਚਾ ਜਿੱਦਾਂ ਤਾਂ ਮਤਲਬ ਪੂਰਾ ਹੀ ਹੈਗਾ ਵਾ ਬੱਚਾ ਤੇ ਲੜਕੀ ਆ, ਲੜਕੀ ਦਾ ਭਰੂਣ ਆ। ਤੇ ਇਹਨੂੰ ਜਿਹੜਾ ਸ- ਇਹਦੀ ਡੈੱਡ ਬੋਡੀ ਲੈ ਕੇ ਜਾ ਰਹੇ ਆ ਸਿਵਲ ਹਸਪਤਾਲ ਮੋਰਚਰੀ 'ਚ ਰਖਾ ਰਹੇ ਆ ਤੇ ਜਿਹੜੀ ਆ ਤੁਰੰਤ ਕਾਰਵਾਈ ਕੀਤੀ ਜਾ ਰਹੀ ਹੈ।
ਹੁਣ ਤੱਕ ਦੀ ਜਾਂਚ ਜਾਂਚ ਦੇ ਵਿੱਚ ਕੋਈ ਸਾਹਮਣੇ ਆਇਆ ਕਿ ਕਿਸ ਤਰ੍ਹਾਂ?
ਨਹੀਂ, ਫਿਲਹਾਲ ਤਾਂ ਹਜੇ ਸਾਨੂੰ ਇਹ ਭਰੂਣ ਮਿਲਿਆ ਹੈ। ਉਸ ਤੋਂ ਬਾਅਦ ਫਿਰ ਸਿਵਲ ਹਸਪਤਾਲ ਮੋਰਚਰੀ 'ਚ ਰਖਾਈ, ਉਸ ਤੋਂ ਬਾਅਦ ਜਿਹੜੀ ਇਹ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ।